Fastway ਦੇ ਸੰਪਾਦਕ ਅਜੇ ਡੁਡੇਜਾ ਦੀ ਵਿਸ਼ੇਸ਼ ਰਿਪੋਰਟ ਮੁਤਾਬਕ ਦਿੱਲੀ ਦੀ ਰਾਜਨੀਤੀ ਵਿੱਚ ਆਮ ਆਦਮੀ ਪਾਰਟੀ ਨੇ ਕਾਫੀ ਲੰਮਾ ਸਮਾਂ ਮਜ਼ਬੂਤ ਹਾਲਤ ਬਣਾਈ ਰੱਖੀ, ਪਰ ਜੇਕਰ ਦਿੱਲੀ ਵਿੱਚ ਕਿਸੇ ਵੀ ਚੋਣ, ਚਾਹੇ ਉਹ ਨਗਰ ਨਿਗਮ ਹੋਵੇ ਜਾਂ ਵਿਧਾਨ ਸਭਾ ਵਿੱਚ ਆਪ ਨੂੰ ਹਾਰ ਦਾ ਸਾਹਮਣਾ ਕਰਨਾ ਪਵੇ, ਤਾਂ ਇਸ ਦੇ ਨਿਸ਼ਚਿਤ ਤੌਰ ਤੇ ਪੰਜਾਬ 'ਚ ਵੀ ਪ੍ਰਭਾਵ ਦਿਸਣੇ ਲਾਜ਼ਮੀ ਹਨ, ਕਿਉਂਕਿ ਆਪ ਦੀ ਸਰਕਾਰ ਇਸ ਵੇਲੇ ਪੰਜਾਬ ਵਿੱਚ ਮੌਜੂਦ ਹੈ ਅਤੇ ਦਿੱਲੀ ਤੇ ਪੰਜਾਬ ਦੋਵੇਂ ਰਾਜਾਂ ਨੂੰ ਹੀ ਆਪ ਆਪਣੀਆਂ ਮਾਡਲ ਰਿਆਸਤਾਂ ਵਜੋਂ ਪੇਸ਼ ਕਰਦੀ ਰਹੀ ਹੈ। ਇਸ ਰਿਪੋਰਟ ਮੁਤਾਬਕ ਦਿੱਲੀ ਦੀ ਹਾਰ ਤੋਂ ਬਾਅਦ ਆਪ ਤੇ ਪੰਜਾਬ ਵਿੱਚ ਕਾਫੀ ਅਸਰ ਪੈ ਸਕਦਾ ਹੈ, ਜਿਵੇਂ ਕਿ ਪਾਰਟੀ ਦੀ ਵਿਸ਼ਵਾਸਯੋਗਤਾ ਤੇ ਅਸਰ। ਜੇਕਰ ਦਿੱਲੀ ਵਿੱਚ ਆਪ ਹਾਰਦੀ ਹੈ ਤਾਂ ਮਾਡਲ ਸਰਕਾਰ ਵਜੋਂ ਉਸ ਦੀ ਸਲਾਹਿਤ ਛਵੀ ਨੂੰ ਝਟਕਾ ਲੱਗ ਸਕਦਾ ਹੈ। ਪੰਜਾਬ ਵਿੱਚ ਚੋਣ ਦੌਰਾਨ ਆਪ ਵੱਲੋਂ ਅਕਸਰ ਦਿੱਲੀ ਦੀਆਂ ਉਪਲਬਧੀਆਂ ਨੂੰ ਇੱਕ ਉਦਾਹਰਣ ਵਜੋਂ ਪੇਸ਼ ਕੀਤਾ ਗਿਆ ਸੀ। ਦਿੱਲੀ 'ਚ ਹਾਰ ਤੋਂ ਬਾਅਦ ਦਿੱਲੀ ਮਾਡਲ ਦੀ ਮਜ਼ਬੂਤੀ ਤੇ ਸਵਾਲ ਖੜੇ ਹੋ ਸਕਦੇ ਹਨ। ਇਸ ਨਾਲ ਪੰਜਾਬ ਵਿੱਚ ਪਾਰਟੀ ਦੇ ਵਰਕਰਾਂ ਅਤੇ ਸਮਰਥਕਾਂ ਦਾ ਹੌਸਲਾ ਵੀ ਘਟ ਸਕਦਾ ਹੈ, ਜੋ ਸਰਕਾਰੀ ਨੀਤੀਆਂ ਨੂੰ ਜਨਤਾ ਤੱਕ ਲੈ ਕੇ ਜਾਂਦੇ ਹਨ। ਪੰਜਾਬ ਵਿੱਚ ਆਪ ਸਰਕਾਰ ਤੋਂ ਲੋਕ ਵੱਡੀ ਉਮੀਦ ਰੱਖਦੇ ਹਨ, ਜਿਵੇਂ ਕਿ ਸਿੱਖਿਆ, ਸਿਹਤ, ਰੋਜ਼ਗਾਰ, ਬਿਜਲੀ, ਕਿਸਾਨਾਂ ਦੇ ਕਰਜ਼ੇ ਆਦਿ। ਦਿੱਲੀ ਵਿੱਚ ਹਾਰ ਨਾਲ ਪਾਰਟੀ ਤੇ ਦਬਾਅ ਵਧੇਗਾ ਕਿ ਉਹ ਆਪਣੇ ਵਾਅਦੇ ਜਲਦੀ ਪੂਰੇ ਕਰਕੇ ਲੋਕਾਂ ਨੂੰ ਨਿਰਾਸ਼ ਨਾ ਹੋਣ ਦੇਵੇ। ਜੇਕਰ ਪਾਰਟੀ ਆਪਣੀਆਂ ਵੱਡੀਆਂ ਗੱਲਾਂ ਨੂੰ ਸਮੇਂ ਤੇ ਪੂਰਾ ਨਹੀਂ ਕਰ ਸਕੀ ਤਾਂ ਵਿਰੋਧੀ ਧਿਰ ਕਾਂਗਰਸ, ਅਕਾਲੀ ਦਲ, ਭਾਜਪਾ ਆਦਿ ਇਸ ਗੱਲ ਨੂੰ ਮੱਧ ਵਿੱਚ ਰੱਖ ਕੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰੇਗਾ। ਪੰਜਾਬ ਵਿੱਚ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਆਦਿ ਲੰਮੇ ਸਮੇਂ ਤੋਂ ਆਪ ਦੀਆਂ ਸੰਭਾਵਿਤ ਕਮੀਆਂ ਤੇ ਉਂਗਲ ਚੁੱਕ ਰਹੇ ਹਨ। ਜੇਕਰ ਦਿੱਲੀ ਵਿੱਚ ਆਪ ਹਾਰਦੀ ਹੈ ਤਾਂ ਇਹ ਉਹਨਾਂ ਲਈ ਇੱਕ ਵੱਡਾ ਹਥਿਆਰ ਬਣ ਸਕਦਾ ਹੈ। ਉਹਨਾਂ ਵੱਲੋਂ ਦਲੀਲ ਦਿੱਤੀ ਜਾ ਸਕਦੀ ਹੈ ਕਿ ਜੇ ਦਿੱਲੀ ਵਿੱਚ ਲੋਕਾਂ ਨੇ ਆਪ ਨੂੰ ਨਕਾਰ ਦਿੱਤਾ ਤਾਂ ਪੰਜਾਬ 'ਚ ਵੀ ਹਾਲਾਤ ਉਹੀ ਰਹਿ ਜਾਣਗੇ, ਜੇਕਰ ਆਪ ਨੇ ਆਪਣੀਆਂ ਨੀਤੀਆਂ ਵਿੱਚ ਸੁਧਾਰ ਨਾ ਕੀਤਾ ਤਾਂ। ਆਮ ਆਦਮੀ ਪਾਰਟੀ ਅਕਸਰ ਇੱਕ ਕੇਂਦਰੀ ਲੀਡਰਸ਼ਿਪ ਤੇ ਨਿਰਭਰ ਰਹੀ ਹੈ। ਦਿੱਲੀ ਵਿੱਚ ਹਾਰ ਹੋਣ ਤੋਂ ਬਾਅਦ ਪਾਰਟੀ ਨੂੰ ਲਾਜ਼ਮੀ ਤੌਰ ਤੇ ਆਪਣੇ ਸੰਸਥਾਤਮਕ ਦੌੜ ਭੱਜ ਤੇ ਮੁੜ ਵਿਚਾਰ ਕਰਨਾ ਪਵੇਗਾ। ਇਸ ਦਾ ਅਸਰ ਪੰਜਾਬ ਇਕਾਈ ਤੇ ਵੀ ਪਵੇਗਾ, ਜਿਸ ਨਾਲ ਇੱਥੇ ਵੀ ਖੇਤਰੀ ਨੇਤਾਵਾਂ ਨੂੰ ਮਜ਼ਬੂਤ ਬਣਾਉਣ ਜਾਂ ਉਹਨਾਂ ਦੀ ਵਧੀਕ ਹੌਸਲਾ ਅਫਜ਼ਾਈ ਕਰਨ ਦੀ ਲੋੜ ਪੈ ਸਕਦੀ ਹੈ। ਜੇ ਪਾਰਟੀ ਉੱਚ ਪੱਧਰੀ ਲੀਡਰਸ਼ਿਪ ਤੇ ਹੀ ਨਿਰਭਰ ਰਹਿੰਦੀ ਹੈ ਤਾਂ ਸੰਭਵ ਹੈ ਕਿ ਉਹ ਪੰਜਾਬ ਦੀ ਖੇਤਰੀ ਲੀਡਰਸ਼ਿਪ ਨੂੰ ਫਿਰ ਤਿਆਰ ਕਰੇ ਜਾਂ ਨਵੇਂ ਚਿਹਰੇ ਨੂੰ ਲੈ ਕੇ ਆਉਣ ਤੇ ਜ਼ੋਰ ਦੇਵੇ। ਦਿੱਲੀ ਤੋਂ ਬਾਹਰ ਪੈਰ ਪਸਾਰਨ ਲਈ ਆਪ ਨੇ ਪੰਜਾਬ ਤੇ ਸਭ ਤੋਂ ਵੱਧ ਉਮੀਦ ਰੱਖੀ ਸੀ ਅਤੇ ਇੱਥੇ ਸਰਕਾਰ ਬਣਾਉਣਾ ਇੱਕ ਵੱਡੀ ਉਪਲਬਧੀ ਰਹੀ, ਪਰ ਜੇ ਦਿੱਲੀ ਵਿੱਚ ਹਾਰ ਹੁੰਦੀ ਹੈ ਤਾਂ ਰਾਸ਼ਟਰੀ ਪੱਧਰ ਤੇ ਉਹ ਆਪਣੇ ਵਿਸਥਾਰ ਨੂੰ ਲੈ ਕੇ ਪਾਰਟੀ ਦੇ ਹੌਸਲੇ ਵਿੱਚ ਕੁਝ ਹਲਕੀ ਰੁਕਾਵਟ ਆ ਸਕਦੀ ਹੈ। ਜੇ ਪਾਰਟੀ ਹਰਿਆਣਾ, ਉੱਤਰ ਪ੍ਰਦੇਸ਼ ਜਾਂ ਹੋਰ ਰਾਜਾਂ ਵਿੱਚ ਵਿਸਥਾਰ ਕਰਨਾ ਚਾਹੁੰਦੀ ਹੈ ਤਾਂ ਦਿੱਲੀ ਵਿੱਚ ਹਾਰ ਤੋਂ ਉਪਜੀ ਨਕਾਰਾਤਮਕ ਛਵੀ ਨਾਲ ਨਵੀਂ ਰਣਨੀਤੀ ਬਣਾਉਣੀ ਪਵੇਗੀ, ਕਿਉਂਕਿ ਉਸ ਦੇ ਪ੍ਰਤੀਕਾਰੀ ਚੋਣ 'ਚ ਲੋਕ ਇਸ ਗੱਲ ਤੇ ਧਿਆਨ ਦੇਣਗੇ।
ਕਈ ਵਾਰੀ ਹਾਰ ਪਾਰਟੀ ਨੂੰ ਇਹ ਸਿੱਖਣ ਦਾ ਮੌਕਾ ਦਿੰਦੀ ਹੈ ਕਿ ਲੋਕਾਂ ਲਈ ਕਿਹੜੇ ਮੁੱਦੇ ਸਭ ਤੋਂ ਵੱਧ ਮਹੱਤਵਪੂਰਨ ਹਨ। ਜੇਕਰ ਪਾਰਟੀ ਉਹ ਮੁੱਦੇ ਸਮਝ ਕੇ ਪੰਜਾਬ ਵਿੱਚ ਉਚਿਤ ਕਦਮ ਉਠਾਉਂਦੀ ਹੈ, ਤਾਂ ਭਵਿੱਖ ਵਿੱਚ ਗੁਆਚੀ ਹੋਈ ਲੋਕਪ੍ਰਿਯਤਾ ਦੀ ਭਰਪਾਈ ਵੀ ਕੀਤੀ ਜਾ ਸਕਦੀ ਹੈ। ਜੇਕਰ ਪੰਜਾਬ ਵਿੱਚ ਮੌਜੂਦਾ ਸਰਕਾਰ ਵਿਸ਼ੇਸ਼ ਤੌਰ ਤੇ ਸਿੱਖਿਆ, ਸਿਹਤ ਅਤੇ ਗਵਰਨੈਂਸ ਦੇ ਮੁੱਦੇ ਤੇ ਝੂਠੇ ਨਤੀਜੇ ਦਿਖਾਉਂਦੀ ਹੈ, ਤਾਂ ਦਿੱਲੀ ਵਿੱਚ ਹੋਈ ਹਾਰ ਤੋਂ ਹੋਣ ਵਾਲਾ ਨਕਾਰਾਤਮਕ ਪ੍ਰਭਾਵ ਕਿਸ ਹੱਦ ਤੱਕ ਘੱਟ ਕੀਤਾ ਜਾ ਸਕਦਾ ਹੈ? ਦਿੱਲੀ ਵਿੱਚ ਆਪ ਦੀ ਹਾਰ ਦੇ ਸੁਭਾਵਿਕ ਰੂਪ ਵਿੱਚ ਪੰਜਾਬ 'ਚ ਵੀ ਰਾਜਨੀਤਿਕ ਪ੍ਰਭਾਵ ਦਿਸ ਸਕਦੇ ਹਨ, ਕਿਉਂਕਿ ਪਾਰਟੀ ਦੀ ਖਾਸ ਪਹਿਚਾਣ ਅਤੇ ਵਿਸ਼ਵਾਸ ਕਾਫੀ ਹੱਦ ਤੱਕ ਦਿੱਲੀ ਮਾਡਲ ਤੇ ਟਿਕਿਆ ਹੋਇਆ ਹੈ। ਇਸ ਕਾਰਨ ਪਾਰਟੀ ਦੀ ਰਣਨੀਤੀ, ਵਰਕਰਾਂ ਦਾ ਹੌਸਲਾ ਅਤੇ ਵਿਰੋਧੀ ਧਿਰ ਦੇ ਹਮਲਿਆਂ ਦੀ ਦਿਸ਼ਾ ਸਭ ਕੁਝ ਪ੍ਰਭਾਵਿਤ ਹੋ ਸਕਦੇ ਹਨ। ਪਰ ਜੇ ਆਪ ਦੀ ਪੰਜਾਬ ਸਰਕਾਰ ਆਪਣੇ ਵਾਅਦੇ ਪੂਰੇ ਕਰਨ ਵਿੱਚ ਤੇਜ਼ੀ ਦਿਖਾਉਂਦੀ ਹੈ ਅਤੇ ਲੋਕਾਂ ਦੇ ਵਿਸ਼ਵਾਸ ਵਿੱਚ ਪੱਕੀ ਰਹਿੰਦੀ ਹੈ, ਤਾਂ ਹਾਰ ਤੋਂ ਹੋਈ ਨੁਕਸਾਨ ਦੀ ਭਰਪਾਈ ਹੋ ਸਕਦੀ ਹੈ। ਇਸ ਹਾਲਤ ਵਿੱਚ ਪਾਰਟੀ ਲਈ ਸਭ ਤੋਂ ਵੱਡੀ ਚੁਣੌਤੀ ਇਹ ਰਹੇਗੀ ਕਿ ਉਹ ਆਪਣੇ ਅਨੁਭਵ ਤੋਂ ਸਿੱਖ ਕੇ ਪੰਜਾਬ ਵਿੱਚ ਚੰਗੀ ਗਵਰਨੈਂਸ ਦੇ ਦਾਅਵੇ ਤੇ ਪੂਰੀ ਠੋਸਤਾ ਨਾਲ ਖਰੀ ਉਤਰੇ।